ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ 1998 ਵਿੱਚ ਹੋਂਦ ਵਿੱਚ ਆਈ ਉਹ ਹੋਂਦ ਦੇ ਵਿੱਚ ਆਉਣ ਦਾ ਵੀ ਇੱਕ ਕਾਰਨ ਬਣਿਆ ਸਾਡੇ ਮਿੱਤਰ ਉਸ ਵੇਲੇ ਸਾਡੇ ਮਿੱਤਰ ਸਨ ਜਿਸ ਵੇਲੇ ਇਹਨਾਂ ਦੇ ਪ੍ਰੋਬਲਮ ਆਈ ਉਸ ਪ੍ਰੋਬਲਮ ਨੂੰ ਫੇਸ ਕੀਤਾ ਸਾਡੇ ਭਾਬੀ ਜੀ ਨੇ ਸਾਰਿਆਂ ਨੂੰ ਫੋਨ ਕੀਤੇ ਫੋਨ ਕਰਨੇ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਚ ਐਸਐਸਪੀ ਗੁਰਪ੍ਰੀਤ ਦਿਓ ਜੀ ਸੀ ਅਸੀਂ ਉਹਨਾਂ ਨੂੰ ਕਿਹਾ ਪਿਆ ਸਾਡੇ ਨਾਲ ਧੱਕਾ ਹੋਇਆ ਉਹਨਾਂ ਨੇ ਐਸਐਸਪੀ ਨਵਾਂ ਸ਼ਹਿਰ ਨੂੰ ਫੋਨ ਕੀਤਾ ਕਿ ਤੁਸੀਂ ਬੰਦਾ ਕਿੱਦਾਂ ਲੈ ਕੇ ਆਏ ਆ ਉਹ ਕੀ ਗੱਲ ਛੋਟੀ ਜਿਹੀ ਸੀ ਉਹਨਾਂ ਨੇ ਸ਼ੱਕ ਵੱਜੋ ਇਹਨਾਂ ਨੂੰ ਲੈ ਕੇ ਗਏ ਤੇ ਐਸਐਸਪੀ ਨਵਾਂ ਸ਼ਹਿਰ ਨੇ ਐਸਐਸਟੀ ਨੂੰ ਕਿਹਾ ਪੇ ਹੁਣੇ ਤੂੰ ਇਹਨੂੰ ਛੱਡ ਕੇ ਰਾਤ ਦੇ 12 ਵਜੇ ਉਹ ਜੀਪ ਤੇ ਇਹਨਾਂ ਨੂੰ ਘਰ ਛੱਡਣਾ ਹੈ ਉਸ ਜਿੱਤ ਤੋਂ ਬਾਅਦ ਅਸੀਂ ਆਪੜੇ ਆਪ ਨੂੰ ਬਹੁਤ ਖੁਸ਼ ਹੋਏ ਔਰ ਸਾਨੂੰ ਇੱਕ ਨਮਾ ਸੇਧ ਮਿਲੀ ਕਿ ਆਪਾਂ ਨੂੰ ਕੋਈ ਇਦਾਂ ਦੀ ਇੱਕ ਜਥੇਬੰਦੀ ਬਣਾਣੀ ਚਾਹੀਦੀ ਆ ਜਿਹੜੀ ਪੱਤਰਕਾਰਾਂ ਦੇ ਇਦਾਂ ਦੀ ਪ੍ਰੋਬਲਮ ਆਂਦੀ ਆ ਤਾਂ ਉਹਨੂੰ ਆਪਾਂ ਫੇਸ ਕਰ ਸਕੀਏ ਉਹਦਾ ਸਖਤੀ ਨਾਲ ਜਵਾਬ ਦੇ ਸਕੀਏ ਉਦਮ ਸਿੰਘ ਪਾਰਕ ਦੇ ਵਿੱਚ ਅਗਲੇ ਦਿਨ ਅਸੀਂ ਮੀਟਿੰਗ ਕੀਤੀ ਹੈ ਮੀਟਿੰਗ ਦੇ ਵਿੱਚ ਉਸ ਵੇਲੇ ਜਿਹੜੇ ਸੀਨੀਅਰ ਜਿਹੜੇ ਸਗੇ ਚ ਸਵਰਗੀਏ ਚੌਧਰੀ ਸਗਲੀ RAM ਜੀ ਸਵਰੀਏ ਜੀ ਸ਼ਿਵਾਸ਼ਰਮਾ ਜੀ ਉਹਨਾਂ ਦੀ ਰਹਿਮਾਈ ਏਡ ਅਸੀਂ ਯੂਨੀਅਨ ਦੀ ਸਥਾਪਨਾ ਕੀਤੀ ਉਸ ਵੱਟ ਬ੍ਰੇਖਸ਼ ਦੀ ਏ ਜਿਹੜੀ ਛਾਇਆ ਅਸੀਂ ਉਸ ਛਾਇਆ ਦੇ ਵਿੱਚ ਵੱਧ ਰਹੇ ਔਰ ਉਹ ਸਾਡੀਆਂ ਜਿਹੜੀਆਂ ਟਾਹਣੀਆਂ ਅੱਗੇ ਤੋਂ ਅੱਗੇ ਵੱਧੀਆਂ ਜਾ ਰਹੀਆਂ ਹੈਗੀਆਂ ਤੇ ਇਹ ਪ੍ਰੋਬਲਮ ਹਰ ਕਿਸੇ ਪੱਤਰਕਾਰ ਤੇ ਆਂਦੀ ਹੈ ਤੇ ਜੇਕਰ ਉਹਦੇ ਪਿੱਛੇ ਕੋਈ ਜਿੱਥੇ ਬੰਦੀ ਕੋਈ ਹੋਊਗੀ ਤਾ ਉਹ ਨੂੰ ਡਰ ਨਹੀਂ ਹੋਊਗਾ ਬੇ ਢੜਕ ਹੋ ਕੇ ਚੱਲੂਗਾ ਪਈ ਨਹੀਂ ਮੇਰੇ ਪਿੱਛੇ 1 200 ਆਦਮੀ ਦਾ ਕਾਫਲਾ ਮੇਰੇ ਪਿੱਛੇ ਖੜਾ ਸੌਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਹਰ ਵੇਲੇ ਉਹਨਾਂ ਲਈ ਤਤਪਰ ਹੈ ਪ੍ਰੋਬਲਮ ਤਾਂ ਹਰ ਕਿਸੇ ਨੂੰ ਆਉਂਦੀਆਂ ਔਰ ਆਉਂਦੀਆਂ ਰਹਿਣੀਆਂ ਪਰ ਇਹਨਾਂ ਪ੍ਰੋਬਲਮ ਨੂੰ ਅਸੀਂ ਫੇਸ ਕਰਨਾ ਜਾਣਦੇ ਆ ਤੇ ਬਾਕੀ ਸਾਰੇ ਭਰਾਵਾਂ ਦੇ ਸਹਿਯੋਗ ਇਹਨਾਂ ਦੇ ਸਾਰਿਆਂ ਦੇ ਜਿਹੜੇ ਐਫਰਟਸ ਹੈ ਉਦੇ ਸਤਕੇ ਸਤਕੇ ਹਰ ਕਿਸੇ ਪੱਤਰਕਾਰ ਤੇ ਜਿਹੜੀ ਆਏ ਪਰੇਸ਼ਾਨੀ ਉਹਨੂੰ ਅਸੀਂ ਦੂਰ ਕਰਨੇ ਲਈ 100% ਕੋਸ਼ਿਸ਼ ਕਰਦੇ ਆ ਔਰ ਕਰਦੇ ਆ ਔਰ ਕਰਦੇ ਰਹਿਣਾ ਜਦ ਤੱਕ ਸਾਹ ਹੈ ਆਪਾਂ ਪੱਤਰਕਾਰਤਾ ਦੀ ਸੇਵਾ ਕਰਦੇ ਹੀ ਰਹਿਣਾ ਹੈਗਾ ਮੈਂ ਕੁਝ ਦਿਨ ਪਿੱਛੇ ਜੇ 1.5 ਸਾਲ ਢਿੱਲਾ ਰਿਹਾ ਇਸ ਕਰਕੇ ਕੁਝ ਮੈਂ ਪੱਤਰਕਾਰੀ ਦੇ ਵਿੱਚ ਇਨ ਟੱਚ ਨਹੀਂ ਰਿਹਾ ਪਰ ਉਦਾਂ ਜਿਸ ਲਈ ਕਿਸੇ ਪੱਤਰਕਾਰ ਤੇ ਕੋਈ ਹਮੇ ਨਵੀ ਹੋ ਜਾਂਦੀ ਜਦ ਮੈਂ ਬੈੱਡ ਤੇ ਬੈਠਾ ਵੀ ਉੱਥੇ ਉਹਨਾਂ ਦੀ ਸਪੋਰਟ ਕਰ ਰਿਹਾ ਐਸਐਸਪੀ ਨੂੰ ਕਹਿਣਾ ਜਾਂ ਕਿਸੇ ਨੂੰ ਕਹਿਣਾ ਉਹ ਕੰਟੀਨਿਊ ਚੱਲ ਰਿਹਾ ਇਸ ਤਰ੍ਹਾਂ ਸਮੇਂ ਦੇ ਸਮੇਂ ਦੇ ਵਿੱਚ ਤਰ੍ਹਾਂ ਦਾ ਤੁਸੀਂ ਦੱਸਦੇ ਹੋ ਵੱਡੀ ਕੰਮ ਜਾਂ ਵੀ ਬੰਦੇ ਦੀ ਆਪਣੀ ਐਸਐਸਪੀ ਦੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਇਹ ਸਾਡੀ ਐਸੋਸੀਏਸ਼ਨ ਦੀ ਸਾਰੇ ਭਰਾਵਾਂ ਦੇ ਸਦਕੇ ਇਹ ਕਾਮਯਾਬੀ ਹੈ ਔਰ ਦੇਖੋ ਵਰਲਡ ਦੀ ਬੀਬੀਸੀ ਨੇ ਔਰ ਵਾਈਸ ਆਫ ਅਮਰੀਕਾ ਦੀ ਬ੍ਰਾਡਕਾਸਟਿੰਗ ਨੇ ਡਿਕਲੇਅਰ ਕੀਤਾ ਕਿ ਵਾਰਡ ਦੀ ਪਹਿਲੇ ਇਦਾਂ ਦੀ ਪੱਤਰਕਾਰਾਂ ਦੀ ਔਰਗੇਨਾਈਜੇਸ਼ਨ ਹੈ ਜਿਹੜੀ 23 ਸਾਲ ਤੋਂ ਕੰਟੀਨਿਊ ਚੱਲ ਰਹੀ ਹੈ 2 ਸਾਲ ਪਹਿਲਾਂ ਦੇ ਉਹਨਾਂ ਦੇ ਕਮੈਂਟਸ ਸਟੇਟਮੈਂਟਸ ਹੈਗੀਆਂ ਉਹ ਤੋਂ ਬਾਅਦ ਉੱਥੇ ਦੇ ਰਾਸ਼ਟਰਪਤੀ ਨੇ ਵੀ ਸਾਡੇ ਇਸ ਸਟੈਪ ਨੂੰ ਐਪਰੀਸ਼ੀਏਟ ਕੀਤਾ ਸੀ ਇਹ ਆਪਣੇ ਆਪ ਦੇ ਵਿੱਚ ਯੂਨੀਅਨ ਦਾ ਮਾਨ ਸਨਮਾਨ ਵਧਾਉਣ ਵਾਲੀ ਹੈ ਈਵਨ ਕਿ ਰਿਸ਼ੀ ਜੀ ਜਿਹੜੇ ਪੀਐਮ ਸੀਗੇ ਇੰਗਲੈਂਡ ਦੇ ਉਹਨਾਂ ਨੇ ਵੀ ਇਹਦੇ ਉੱਪਰ ਕਮੈਂਟ ਦਿੱਤਾ ਸੀ ਤੁਸੀਂ ਪੜਿਆ ਵੀ ਹੋਊਗਾ ਜਾਂ ਬੀਬੀਸੀ ਜਿਹੜੇ ਨਿਊਜ਼ ਪੜ੍ਹਦੇ ਆ ਉਹਨਾਂ ਨੇ ਉਹ ਮਿਸਟਰ ਰਿਸ਼ੀ ਜੀ ਦਾ ਵੀ ਸਟੇਟਮੈਂਟ ਆਈ ਸੀਗੀ ਉੱਥੇ ਦੇ ਜਿਹੜਾ ਬੀਬੀਸੀ ਗਰੁੱਪ ਹੈ ਉਹਨਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਉਸ ਇਨਵਾਈਟ ਤੋਂ ਬਾਅਦ ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਚਰਚਾ ਹੋਈ ਸੀ ਉਸ ਉਸ ਚਰਚਾ ਦੇ ਵਿੱਚ ਮਿਸਟਰ ਰਿਸ਼ੀ ਨੇ ਉਹ ਕਾਫੀ ਐਪਰੀਸ਼ੀਏਟ ਕੀਤਾ ਸੀ ਕਿ ਜਥੇਬੰਦੀਆਂ ਤਾਂ ਬਹੁਤ ਬੜਨੀਆਂ ਕੁਝ ਜ਼ੇਰ ਬਾਅਦ ਉਹ ਖਤਮ ਹੋ ਜਾਂਦੀਆਂ ਅਸੀਂ ਤੇਜਿੰਦਰ ਸਿੰਘ ਕੋਹਲੀ ਜਿਲੰਦਰ ਤੋਂ ਅਕਾਲੀ ਪੱਤਰ ਦਾ ਪੱਤਰਕਾਰਤਾ ਦੇ ਚੀਫ ਹੈ ਉਹਨਾਂ ਕੋਲੋਂ ਵੀ ਸਿੱਖਿਆ ਪੰਨੂ ਜੀ ਕੋਲੋਂ ਵੀ ਸਿੱਖਿਆ ਹਰ ਅਸੀਂ ਉਸ ਪੁਰਾਣੇ ਪੱਤਰ ਦਾ ਯਸ਼ ਜੀ ਕੋਲੋਂ ਵੀ ਅਸੀਂ ਬਹੁਤ ਕੁਝ ਸਿੱਖਿਆ ਬ੍ਰਿੰਦਰ ਜੀ ਕੋਲੋਂ ਵੀ ਸਿੱਖਿਆ ਰਮੇਸ਼ ਜੀ ਕੋਲੋਂ ਉਹਨਾਂ ਦੇ ਫਾਦਰ ਸਾਹਿਬ ਲਾਲਾ ਜਗਤ ਨਾਰਾਇਣ ਜੀ ਸਿੱਖਿਆ ਉਹਨਾਂ ਕੋਲੋਂ ਵੀ ਸਿੱਖਿਆ ਬਾਕੀ ਭਰਾਵਾਂ ਦੇ ਸਹਿਯੋਗ ਨਾਲ ਪੱਤਰਕਾਰਤਾ ਐਡਾ ਵੱਡਾ ਖੇਤਰ ਹੈ ਇੰਸਟੀਚਿਊਸ਼ਨ ਇਹਦੇ ਵਿੱਚ ਅਸੀਂ ਮਰਦੇ ਦਮ ਤੱਕ ਕੁਝ ਨਾ ਕੁਝ ਨਵਾਂ ਸਿੱਖਦੇ ਰਹਿਣਾ ਕਈ ਸਾਡੇ ਯੂਨੀਅਨ ਪੱਤਰਕਾਰ ਉਹ ਲੈਣ ਦਾ ਦਿੰਦੇ ਆਜ ਦਾ ਨੀ ਆਜ ਦਾ ਲਿਖਦੇ ਤੇ ਜਿਆਦਾ ਸ਼ਾਟ ਆਣੀ ਸੀ ਵਧੀਆ ਆਣੀ ਸੀ ਸੋ ਉਹਨਾਂ ਚੀਜ਼ਾਂ ਨੂੰ ਵੀ ਇਹੀ ਸਿੱਖਦੇ ਔਰ ਅਸੀਂ ਸਿੱਖਦੇ ਰਹਿਣਾ ਸਾਰਿਆਂ ਨੇ ਕਈ ਪ੍ਰੋਬਲਮ ਆਣੀ ਐ ਹਿੰਮਤ ਡਟ ਕੇ ਡਟੇ ਰਹਿਓ ਅਸੀਂ ਹਿੰਮਤ ਨਾਲ ਹੀ ਚਲੇ ਸੀਗੇ ਦਿਵਾਨਾ ਜੀ ਮੈਂ ਪਲਾਹਾ ਜੀ ਉਦੋਂ ਸਾਡੇ ਜਿਹੜੇ ਪੁਰਾਣੇ ਸੀਨੀਅਰਸ ਹੈਗੇ ਵਿਚਾਰੇ ਇੱਥੇ ਨਹੀਂ ਐ ਉਹਨਾਂ ਨੂੰ ਫੇਰ ਅਸੀਂ ਯਾਦ ਕਰਦੇ ਆ ਪਰ ਉਹਨਾਂ ਦੇ ਸੱਜ ਕੇ ਅਸੀਂ ਅੱਜ ਦਿਨ ਤੱਕ ਚੱਲ ਰਿਹਾ ਔਰ ਅਸੀਂ ਅਸੀਂ ਵੀ ਇਦਾਂ ਹੀ ਬੂਟਾ ਲਾਇਆ ਤੁਸੀਂ ਵੀ ਇਸ ਬੂਟੇ ਨੂੰ ਅੱਗੇ ਵਧਾਉਂਦੇ ਰਹਿਣਾ ਪਰ ਇਹ ਇੱਕ ਇਦਾਂ ਦੀ ਸੰਸਥਾ ਹੈ ਇਹਦਾ ਨਾਂ ਹੈ ਤੁਸੀਂ ਬੰਬੇ ਵੀ ਗੱਲ ਕਰੋ ਤੇ ਉੱਥੇ ਦੇ ਰਿਪੋਰਟਰਸ ਤੁਹਾਡੀ ਰਿਸਪੈਕਟ ਕਰਨਗੇ ਕਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਕੋਈ ਆਰਗੇਨਾਈਜੇਸ਼ਨ ਹੈਗੀ ਆ ਜਿਹੜੀ ਚੱਲਦੀ ਹੈਗੀ ਆ ਔਰ ਤੁਹਾਡੇ ਨਾਲ ਕੰਮ ਕਰਦੀ ਸਮਾਜ ਸੇਵਾ ਦੇ ਵੀ ਕੰਮ ਅਸੀਂ ਬਹੁਤ ਬਹੁਤ ਮੈਡੀਕਲ ਕੈਂਪ ਲਗਾਏ ਸਾਡਾ ਜਿਹੜਾ 88ਵਾਂ ਮੈਡੀਕਲ ਕੈਂਪ ਹੈ ਉਹ ਸਾਡੇ ਅਮਰਜੀਤ ਜੀ ਚਲੰਦਰ ਤੋਂ ਪੱਤਰਕਾਰ ਹੈ ਪਿੰਡ ਦਾ ਜਿਹੜਾ ਆ ਸੀ ਜੰਡੂ ਸਿੰਘਾ ਉੱਥੇ ਲਗਾਇਆ ਗਿਆ ਉਹ ਤੋਂ ਬਾਅਦ ਅਸੀਂ ਇਦਾਂ ਦੀ ਸੋਸ਼ੀਅਲਟੀ ਵੀ ਕਰਦੇ ਹੈਗੇ ਜਿਨ੍ਹਾਂ ਵਿੱਚ ਮੈਡੀਕਲ ਕੈਂਪ ਵਿਦ ਮੈਡੀਸਿਨ ਇਸ ਤਰ੍ਹਾਂ ਨਹੀਂ ਹੈ ਕਿ ਕੈਂਪ ਆਉ ਡਾਕਟਰ ਪਰਚੀਆਂ ਘਟਣ ਤਾਂ ਸਾਡੇ ਕੋਲ ਆ ਕੇ ਦਿਖਾਓ ਨਹੀਂ ਹੋਰ ਵੀ ਪੱਤਰਕਾਰਾਂ ਤੇ ਕਿਈ ਹਸਪੀਟਲ ਅੱਜ ਪ੍ਰੋਬਲਮ ਆਂਦੀ ਹੈ ਉਹਨਾਂ ਲਈ ਵੀ ਆਪਾਂ ਸਪੋਰਟ ਕਰਦੇ ਆਂ ਤੇ ਸੱਜਣਾ ਬੰਦਾ ਸਾਡਾ ਹੈਗਾ ਇਹਦੇ ਕੋ ਪੈਸੇ ਆ ਨੇ ਇਲਾਜ ਕਰਾਓ ਇਹ ਸੰਸਥਾ ਦਾ ਮੋਟੀਵੇਟਿਵ ਹੈ ਟੂ ਸਰਵ ਦਾ ਹਿਮੈਨਿਟੀ ਪੱਤਰਕਾਰ ਮੇਰੇ ਪੱਤਰਕਾਰਨੀ ਉਹਨਾਂ ਦੇ ਅੰਦਰ ਵੀ ਸੇਵਾ ਭਾਵ ਦਾ ਜਜ਼ਬਾ ਉਸ ਸੇਵਾ ਭਾਵ ਦੇ ਜਜ਼ਬੇ ਨੂੰ ਲੈ ਕੇ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਹੋਂਦ ਵਿੱਚ ਆਈ ਹੈ ਔਰ ਹੋਂਦ ਵਿੱਚ ਰਹੂਗੀ ਔਰ ਲੋਕਾਂ ਦੇ ਉਸੇ ਤਰ੍ਹਾਂ ਸੇਵਾ ਜਿੱਦਾਂ ਕਿ ਪਿੱਛੇ ਕਰਦੀ ਆ ਰਹੀ ਉਹਦਾ ਹੀ ਸੇਵਾ ਕਰਦੀ ਰਹੋ ਇਹਨਾਂ ਕਹਿੰਦਾ ਹੈ ਧੰਨਵਾਦ ਅਸੀਂ ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਆਫ ਇੰਡੀਆ ਦੇ ਹੁਸ਼ਿਆਰਪੁਰ ਯੂਨਿਟ ਦੀ ਮੀਟਿੰਗ ਕੀਤੀ ਹੈ ਸਾਡੇ ਬਹੁਤ ਸਾਰੇ ਪੱਤਰਕਾਰ ਸ਼ਾਮਲ ਹੋਏ ਨੇ ਅਸੀਂ ਜਿਹੜੇ ਮੀਟਿੰਗ ਸ਼ਾਮਲ ਹੋਏ ਪੱਤਰਕਾਰ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਪੱਤਰਕਾਰਤਾ ਦੇ ਵਿੱਚ ਚੱਲਦਿਆਂ ਹੋਇਆਂ ਪੱਤਰਕਾਰਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਨਾ ਹੈ ਜੱਥੇਬੰਦੀ ਇਕਤਾ ਨੂੰ ਕਿਵੇਂ ਮਜ਼ਬੂਤ ਕਰਨਾ ਇਹ ਸਾਰੀਆਂ ਵਿਸ਼ਿਆਂ ਦੇ ਉੱਤੇ ਵਿਸਥਾਰ ਸਹਾ ਚਰਚਾ ਕੀਤੀ ਹੈ ਤੇ ਸਾਡਾ ਪਿਛਲੇ ਲੰਮੇ ਸਮੇਂ ਤੋਂ ਹੁਸ਼ਿਆਰਪੁਰ ਦੇ ਯੂਨਟ ਦੇ ਪ੍ਰਧਾਨ ਨੇ ਅਸਤੀਫਾ ਦਿੱਤਾ ਸੀ ਉਹਨੂੰ ਅਸੀਂ ਪ੍ਰਵਾਨ ਕੀਤਾ ਉਪਰੰਤ ਅਸੀਂ ਅੱਜ ਉਸ ਅਹੁਦੇ ਨੂੰ ਭਰਦਿਆਂ ਹੋਇਆਂ ਹਰਵਿੰਦਰ ਸਿੰਘ ਪੁੰਗਰਨੀ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਯੂਨਟ ਦਾ ਪ੍ਰਧਾਨ ਬਿਨਿਯੁਕਤ ਕੀਤਾ ਹੈ ਤੇ ਇਸ ਦੇ ਨਾਲ ਅਸੀਂ ਹੋਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੀ ਗਤੀਵਿਧੀਆਂ ਕਰਨੀਆਂ ਜਥੇਬੰਦੀ ਦੀਆਂ ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਹੈ ਤੇ ਅਸੀਂ ਜਿਹੜੇ ਜਥੇਬੰਦੀ ਵੱਲੋਂ ਕਾਰਡ ਡਿਸਟ੍ਰੀਬਿਊਟ ਕੀਤੇ ਜਾਂਦੇ ਆ ਉਹਨਾਂ ਵਾਸਤੇ ਵੀ ਪ੍ਰਵਾਨਗੀ ਲਈਆ ਤੇ ਅਸੀਂ ਉਹ ਜਲਦੀ ਕਾਰਡ ਜਿਹੜੇ ਬਣਾ ਕੇ ਹੈਗੇ ਆ ਪੱਤਰਕਾਰਾਂ ਨੂੰ ਸਹਿਮੀ ਦੇ ਨਾਰ ਕਰਕੇ ਅਸੀਂ ਉਹ ਡਿਸਟ੍ਰੀਬਿਊਟ ਕਰਾਂਗੇ